ਬਾਬਾ ਬਕਾਲਾ ਸਾਹਿਬ ਜੀ ਵਿਖੇ ਹੋਣਾ ਹੈ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਵੀ ਹੈ। ਆਪਾਂ ਸਾਰਿਆਂ ਨੇ ਆਪਣੀ ਜ਼ਿੰਮੇਵਾਰੀ ਦੇ ਨਾਲ, ਉਤਸ਼ਾਹ ਦੇ ਨਾਲ ਇਸ ਪੰਥਕ ਇਕੱਠ ਨੂੰ ਇੰਨਾ ਤਗੜਾ ਕਰ ਦੇਣਾ ਹੈ।
ਜੋ ਭਾਈ ਸੁਰਿੰਦਰ ਸਿੰਘ ਜੀ ਤਾਲਾਪੁਰਾ, ਜੋ ਕਿ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਸੋ ਗੱਲ ਇਸ ਤਰ੍ਹਾਂ ਹੈ ਕਿ ਜੇਲ੍ਹਾਂ ਦੀ ਜਿਹੜੀ ਹੈ, ਜੇਲ੍ਹਾਂ ਨੇ ਐਨ ਐਸ ਏ ਜਾਂ ਹੋਰ ਐਕਟ ਲੱਗਣੇ, ਇਹ ਤਾਂ ਸਿੱਖਾਂ ਦੇ ਗਹਿਣੇ ਆ, ਇਹ ਤਾਂ ਬਣੇ ਹੀ ਸਾਡੇ ਵਾਸਤੇ ਨੇ।
ਦੀ ਸ਼ਹਾਦਤ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ ਸਾਹਮਣੇ ਆਉਂਦੇ ਨੇ। ਇਹਨਾਂ ਨੇ ਫਿਰ ਜਦੋਂ ਇਸ ਪਾਸੇ ਆਏ ਤੇ ਸਤਿਗੁਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹਨਾਂ ਨੇ ਅੰਮ੍ਰਿਤ ਛਕਿਆ, ਸਿੱਖੀ ਦਾ ਪ੍ਰਚਾਰ ਕੀਤਾ।
ਦਾ ਨਿੱਘ ਉਹਨਾਂ ਨੇ ਮਾਣਿਆ ਜਿਨ੍ਹਾਂ ਨੇ ਇੱਕ ਰਾਤ ਥਾਣੇ ਵੀ ਨਹੀਂ ਕੱਟੀ, ਇੱਕ ਪੁਲਿਸ ਦੀ ਚਪੇੜ ਵੀ ਨਹੀਂ ਝੱਲੀ ਤੇ ਚੀਚੀ ਤੇ ਚੀਰਾ ਵੀ ਨਹੀਂ ਉਹਨਾਂ ਦੇ ਆਇਆ, ਤੇ ਉਹ ਅੱਜ ਤੱਕ ਇਸ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ। ਤੇ ਅਸੀਂ ਉਦੋਂ ਤੋਂ ਹੀ ਅੱਜ ਤੱਕ ਆਪਣੀ ਆਜ਼ਾਦੀ ਵਾਸਤੇ ਆਪਣੀ ਬੋਲਣ ਦੀ ਆਜ਼ਾਦੀ, ਤੇ ਅਸੀਂ ਇੱਥੇ ਜੇ ਖਾਲਿਸਤਾਨ ਦਾ ਨਾਅਰਾ ਲਾ ਦਈਏ, ਆਪਣੀ ਆਜ਼ਾਦੀ ਦੀ ਮੰਗ ਕਰ ਦਈਏ, ਆਪਾਂ ਸਾਰਾ ਵੇਖਿਆ ਹੀ ਹੈ ਨਾ, ਜਦੋਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਿਆ ਤੇ ਸਾਡੀ ਕੌਮ ਨੇ ਹਰੀਕੇ ਪੱਤਣ ਤੇ ਆਪਣਾ ਉੱਥੇ ਧਰਨਾ ਲਾਇਆ, ਪੁਲਿਸ ਨੇ ਚੁੱਕ ਚੁੱਕ ਕੇ ਉਹਨਾਂ ਕਿਤਨਾ ਕੁੱਟਿਆ। ਸਿਰਫ ਇਹ ਅਸੀਂ ਆਪਣੀ ਗੱਲ ਵੀ ਨਹੀਂ ਕਰ ਸਕਦੇ, ਮਹਿਸੂਸ ਕਰਦੇ ਹਾਂ ਕਿ ਅਸੀਂ ਅਜੇ ਵੀ ਗੁਲਾਮ ਹਾਂ, ਆਜ਼ਾਦ ਨਹੀਂ ਹੋਏ। ਸੋ ਆਪਾਂ ਨੂੰ ਇੱਕ ਸੋਹਣਾ ਪਲੇਟਫਾਰਮ ਮਿਲਿਆ, ਭਾਈ ਅੰਮ੍ਰਿਤਪਾਲ ਸਿੰਘ ਸਾਡਾ ਲੀਡਰ ਬਣਿਆ, ਵਧੀਆ ਨੌਜਵਾਨ ਆ। ਆਪਾਂ ਜੇ ਆਪਣਾ ਹਲਕਾ ਖਡੂਰ ਸਾਹਿਬ ਸੰਗਤਾਂ ਨੇ ਸਾਡੇ ਤੇ ਬੜਾ ਪਰਉਪਕਾਰ ਕੀਤਾ, ਉਹਨੂੰ ਜਿਤਾਇਆ, ਉਹਨਾਂ ਨੇ ਆਪਣਾ ਜਿਹੜਾ ਫਰਜ਼ ਅਦਾ ਕਰਤਾ। ਹੁਣ ਅੱਗੇ ਵੀ ਚੋਣਾਂ ਆਉਣੀਆਂ ਨੇ, ਆਪਾਂ ਸਾਰੇ ਪੰਜਾਬ ਵਿੱਚ ਰਲ ਕੇ ਉਹਨਾਂ ਦਾ ਸਾਥ ਦਈਏ, ਉਹਨਾਂ ਨੂੰ ਪੰਚਾਇਤਾਂ ਜਿੱਦਾਂ ਚੋਣਾਂ ਆਉਣੀਆਂ ਜਾਂ ਹੋਰ ਚੋਣਾਂ ਆਉਣੀਆਂ ਨੇ, ਉਹਨਾਂ ਵਿੱਚ ਆਪਾਂ ਸਾਥ ਦਈਏ। ਸਭ ਤੋਂ ਪਹਿਲਾਂ ਪਹਿਲੀ ਉਹਨਾਂ ਦੀ ਰੈਲੀ ਹੋਣ ਜਾ ਰਹੀ ਆ ਬਾਬਾ ਬਕਾਲਾ ਸਾਹਿਬ ਵਿਖੇ, ਆਪਾਂ ਉੱਨੀ ਤਰੀਕ ਨੂੰ ਉੱਥੇ ਵੱਧ ਚੜ੍ਹ ਕੇ ਸਾਥ ਦਈਏ ਤਾਂ ਜੋ ਦੱਸ ਸਕੀਏ ਕਿ ਅਸੀਂ ਅਜੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹਾਂ। ਸੋ ਇੰਨਾ ਹੀ ਬੋਲਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਉਦੋਂ ਇੱਕ ਨਵਾਂ ਦੌਰ ਚੱਲਦਾ ਹੈ ਕਿ ਜਿਹੜੀਆਂ ਸਾਡੇ ਉੱਤੇ ਸਰਕਾਰਾਂ ਰਾਜ ਕਰ ਰਹੀਆਂ, ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ, ਕਾਂਗਰਸ ਜਾਂ ਅੱਜ ਪੰਜਾਬ ਦੇ ਵਿੱਚ ਰਾਜ ਕਰਨ ਵਾਲੀਆਂ ਪਾਰਟੀਆਂ, ਜਿਨ੍ਹਾਂ ਨੇ ਅੱਜ ਉਹਨਾਂ ਦੇ ਉੱਤੇ ਐਨਐਸਏ ਲਵਾਈ ਹੈ, ਉਹਨਾਂ ਨੇ ਸੰਵਿਧਾਨ ਨੂੰ ਨਾ ਮੰਨਦਿਆਂ ਹੋਇਆਂ ਅਜੇ ਤੱਕ ਜੇਲ੍ਹ ਦੇ ਵਿੱਚ ਉਹਨਾਂ ਨੂੰ ਡੱਕ ਕੇ ਰੱਖਿਆ ਹੋਇਆ। ਸੰਵਿਧਾਨਕ ਤਰੀਕੇ ਦੇ ਨਾਲ, ਲੋਕਤੰਤਰਿਕ ਤਰੀਕੇ ਦੇ ਨਾਲ ਪੂਰੇ ਭਾਰਤ ਦੇ ਵਿੱਚੋਂ ਬਹੁ ਗਿਣਤੀ ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਜਿੱਤਣ ਤੋਂ ਬਾਅਦ ਅੱਜ ਵੀ ਧੱਕੇ ਦੇ ਨਾਲ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾ ਰਿਹਾ ਤੇ ਨਾਲ ਦੀ ਨਾਲ ਇੱਥੋਂ ਤੱਕ ਸਰਕਾਰਾਂ ਡਿੱਗੀਆਂ ਪਈਆਂ ਕਿ ਸਾਡੇ ਸਾਥੀਆਂ ਨੂੰ ਫੋਨ ਕਰਕੇ ਡਰਾਇਆ ਧਮਕਾਇਆ ਜਾ ਰਿਹਾ ਕਿ ਜੋ ਹਾਲ ਉਹਦਾ ਕੀਤਾ ਉਹ ਹਾਲ ਅਸੀਂ ਤੁਹਾਡਾ ਕਰਾਂਗੇ। ਪਰ ਮੈਂ ਇਸ ਮੰਚ ਤੋਂ, ਇਸ ਮਾਧਿਅਮ ਤੋਂ, ਜਿਹੜੇ ਮੇਰੇ ਵੀਰ ਇੱਥੇ ਪੱਤਰਕਾਰ ਪਹੁੰਚੇ ਨੇ, ਇਸ ਮਾਧਿਅਮ ਦੇ ਰਾਹੀਂ ਇਹ ਗੱਲ ਕਹਿ ਦੇਣੀ ਚਾਹੁੰਦਾ ਸਰਕਾਰਾਂ ਨੂੰ ਕਿ ਇਹ ਕੋਈ ਗੱਲ ਨਵੀਂ ਨਹੀਂ ਹੈਗੀ। ਜਿਹੜੇ ਪੰਥ ਵਾਸਤੇ ਜੂਝਦੇ ਆਏ ਨੇ, ਉਹਨਾਂ ਵਾਸਤੇ ਜੇਲ੍ਹਾਂ ਥਾਣੇ ਜਿਹੜੇ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ। ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਜਿੱਦਣ ਤੁਸੀਂ ਅੱਜ ਤੋਂ ਢਾਈ ਤਿੰਨ ਸਾਲ, ਚਾਰ ਸਾਲ, ਪੰਜ ਸਾਲ ਪਹਿਲਾਂ ਹੋਂਦ ਦੇ ਵਿੱਚ ਨਹੀਂ ਸੀ ਆਏ, ਉਦੋਂ ਕਾਂਗਰਸ, ਉਦੋਂ ਹੀ ਭਾਰਤੀ ਜਨਤਾ ਪਾਰਟੀ ਦੇ ਉਦੋਂ ਦੀ ਸਮੇਂ ਦੀ ਹਕੂਮਤ ਜਿੰਨੀਆਂ ਦੀ ਇੱਥੇ ਸਰਕਾਰਾਂ ਸੀ, ਉਹ ਇਹਨਾਂ ਨੂੰ ਧਮਕੀਆਂ ਦਿੰਦੀਆਂ ਸੀਗੀਆਂ ਕਿ ਤੁਹਾਨੂੰ ਜੇਲ੍ਹਾਂ ਦੇ ਵਿੱਚ ਇਹੋ ਜਿਹਾ ਨੱਪ ਕੇ ਰੱਖਾਂਗੇ ਕਿ ਤੁਸੀਂ ਸਿਰ ਨਾ ਚੁੱਕ ਸਕੋ। ਤੇ ਅੱਜ ਜੇ ਸਿਰ ਚੁੱਕਿਆ ਤਾਂ ਤੁਹਾਡੀ ਬਦੌਲਤ, ਸਿੱਖਾਂ ਦੀ ਬਦੌਲਤ ਇਹਨਾਂ ਸਰਕਾਰਾਂ ਨੇ ਸਿਰ ਚੁੱਕਿਆ। ਤੇ ਅੱਜ ਉਹੀ ਲੋਕ ਸਾਡੇ ਵਰਕਰਾਂ ਨੂੰ, ਸਾਡੇ ਨੂੰ ਇਹ ਧਮਕੀਆਂ ਦਿੰਦੇ ਨੇ ਕਿ ਤੁਹਾਡੇ ਤੇ ਐਨਐਸਏ ਲਾ ਕੇ ਇਹੋ ਜਿਹੇ ਠੋਕਾਂਗੇ ਜਿਹੜੇ ਯਾਦ ਕਰਿਓ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੋਂ ਪਿੱਛੇ ਕਿ ਜਿਹੜੀ ਕਨਵੈਨਸ਼ਨ, ਪੰਥਕ ਕਨਵੈਨਸ਼ਨ ਹੋਣੀ ਹੈ, ਇਹ ਪੰਥਕ ਕਨਵੈਨਸ਼ਨ ਜੇ ਅਸੀਂ ਰਈਏ ਵਾਲੀ ਸਾਈਡ ਤੋਂ ਆਵਾਂਗੇ ਤੇ ਪੁਲ ਉੱਤਰ ਕੇ ਅਗਲੇ ਪਾਸੇ ਜਾ ਕੇ ਪੈਟਰੋਲ ਪੰਪ ਆਉਂਦਾ, ਪੈਟਰੋਲ ਪੰਪ ਦੇ ਆਪੋਜ਼ਿਟ ਆਏਗੀ, ਸੱਜੇ ਉਧਰੋਂ ਖੱਬੇ ਹੱਥ, ਤੇ ਪੈਟਰੋਲ ਪੰਪ ਸਾਡੇ ਸੱਜੇ ਪਾਸੇ ਆਊਗਾ ਜਦੋਂ ਅਸੀਂ ਰਈਏ ਵਾਲੀ ਸਾਈਡ ਵੱਲੋਂ ਦੀ ਆਵਾਂਗੇ। ਜੇ ਅਸੀਂ ਵਾਇਆ ਬਟਾਲਾ ਆਵਾਂਗੇ ਤੇ ਫਿਰ ਸਾਨੂੰ ਬਾਬਾ ਬਕਾਲਾ ਸਾਹਿਬ ਦਾ ਸਾਰਾ ਪਿੰਡ ਜਿਹੜਾ ਉਹ ਲੰਘ ਕੇ ਖੱਬੇ ਪਾਸੇ ਵੱਲ ਪੈਟਰੋਲ ਪੰਪ ਮਿਲੇਗਾ ਤੇ ਸਾਡੇ ਜਿਹੜੀ ਕਾਨਫਰੰਸ ਆ ਉਹ ਸੱਜੇ ਪਾਸੇ ਹੋਊਗੀ। ਸੋ ਉਦੋਂ ਸਾਨੂੰ ਬਾਬਾ ਬਕਾਲਾ ਸਾਹਿਬ ਸਾਰਾ ਲੰਘਣਾ ਪਏਗਾ। ਤੇ ਜੇ ਰਈਏ ਵਾਲੇ ਪਾਸੇ ਆਵਾਂਗੇ ਤੇ ਪਹਿਲਾਂ ਕਾਨਫਰੰਸ ਆਊਗੀ ਤੇ ਬਾਅਦ ਦੇ ਵਿੱਚ ਜਿਹੜਾ ਆ ਉਹ ਬਾਬਾ ਬਕਾਲਾ ਸਾਹਿਬ ਸ਼ੁਰੂ ਹੋਊਗਾ। ਸੋ ਜਿਹੜੀ ਕਨਵੈਨਸ਼ਨ ਦਾ ਸਮਾਂ ਸਵੇਰੇ ਨੌ ਵਜੇ ਸ਼ੁਰੂ ਹੋਣੀ ਹੈ ਤੇ ਤਿੰਨ ਵਜੇ ਤੱਕ ਚੱਲਣੀ ਹੈ। ਤਿੰਨ ਵਜੇ ਤੱਕ ਦਾ ਜਿਹੜਾ ਅਖੀਰਲਾ ਟਾਈਮ ਤਿੰਨ ਵਜੇ ਤੱਕ। ਮੈਂ ਇੱਥੋਂ ਦੇ ਪਹੁੰਚਣ ਵਾਲੀਆਂ ਸ਼ਖਸੀਅਤਾਂ ਦੇ ਕੋਲ ਇਹ ਗੱਲ ਜ਼ਰੂਰ ਬੇਨਤੀ ਕਰੂੰਗਾ ਕਿ ਉਸ ਸਟੇਜ ਦੇ ਉੱਤੇ ਦਾਸ ਮੌਜੂਦ ਹੋਊਗਾ। ਜਿਹੜੇ ਵੀ ਸਿੰਘ ਉੱਥੇ ਆਉਣ, ਉਹ ਆਪਣਾ ਨਾਂ ਜ਼ਰੂਰ ਸਾਨੂੰ ਉੱਥੇ ਦੱਸਣ, ਤਾਂ ਜੋ ਅਸੀਂ ਉਹਨਾਂ ਦੇ ਨਾਂ ਜਿਹੜੇ ਆ ਉਹ ਮੰਚ ਦੇ ਉੱਤੋਂ ਅਨਾਉਂਸ ਕਰ ਸਕੀਏ ਕਿ ਪੰਜਾਬ ਦੇ ਕਿਹੜੇ ਕਿਹੜੇ ਕੋਨੇ ਦੇ ਤੋਂ ਸੰਗਤਾਂ ਜਿਹੜੀਆਂ।
ਤੇ ਆਪੋ ਆਪਣਾ ਸਨਮਾਨ ਜ਼ਰੂਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਓ ਭਾਈ ਮਨਜੀਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆ ਜਾਓ ਮੈਂ ਕਿਹਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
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 ਬੋਲੇ।